ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੁਲੱਥ ਕਪੂਰਥਲੇ ਦੇ ਵਿੱਚ ਉਸ ਤੋਂ ਵੀ ਵੱਧ ਰੌਣਕਾਂ ਲੱਗਣਗੀਆਂ। ਮੋਹਨ ਵੀਰ ਬੱਲ ਨੇ ਇਹ ਐਲਾਨ ਕਰ ਦਿੱਤਾ ਕਿ ਇਸ ਵਾਰ ਹਰੇਕ ਸਾਲ ਦੀ ਤਰ੍ਹਾਂ ਰਿਕਾਰਡ ਟੁੱਟਣਗੇ। ਬਹੁਤ ਵੱਡੇ ਇਨਾਮ ਰੱਖੇ ਗਏ ਹਨ। ਪਹਿਲਾ ਇਨਾਮ ਸੱਤ ਲੱਖ ਇਕਵੰਜਾ ਹਜ਼ਾਰ, ਦੂਜਾ ਇਨਾਮ ਪੰਜ ਲੱਖ ਰੁਪਈਆ ਰੱਖਿਆ ਗਿਆ ਆ ਜੀ। ਤੀਹ ਲੱਖ ਦਾ ਮੋਟਰਸਾਈਕਲ ਹਾਇਆਬੂਸਾ ਰੱਖਿਆ ਗਿਆ ਆ, ਜਿਹੜਾ ਕਿ ਬੈਸਟ ਰੇਡਰ ਤੇ ਜਾਫੀਆਂ ਵਿੱਚੋਂ ਦਿੱਤਾ ਜਾਣਾ, ਬੈਸਟ ਪਲੇਅਰ ਨੂੰ ਦਿੱਤਾ ਜਾਣਾ ਆ। ਇਹਦੇ ਵਿੱਚ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ, ਹਾਰਲੇ ਤੇ ਟਰੈਕਟਰ ਵੀ ਇਨਾਮ ਦਿੱਤੇ ਜਾਣੇ ਆ ਬੈਸਟਾਂ ਨੂੰ। ਬਹੁਤ ਵੱਡਾ ਇਹ ਕਬੱਡੀ ਕੱਪ ਹੋਵੇਗਾ ਜੀ। ਬਾਰਾਂ ਤਰੀਕ ਨੂੰ ਇਹ ਕਬੱਡੀ ਕੱਪ ਸ਼ੁਰੂ ਆ। ਬਾਰਾਂ, ਤੇਰਾਂ, ਚੌਦਾਂ, ਚੌਦਾਂ ਨੂੰ ਇਹ ਜਿਹੜਾ ਕਬੱਡੀ ਕੱਪ ਆ ਬਹੁਤ ਭਰਨ ਵਾਲਾ ਆ। ਇੱਥੇ ਆਲ ਓਪਨ ਦੇ ਸਾਰੀਆਂ ਟੀਮਾਂ ਪਹੁੰਚ ਰਹੀਆਂ ਹਨ ਤੇ ਨਾਮੀ ਪਲੇਅਰ ਸਾਰੇ ਇੱਥੇ ਪਹੁੰਚ ਰਹੇ ਹਨ, ਜਿਹੜੇ ਇੱਥੇ ਤੁਹਾਨੂੰ ਇਸ ਵਾਰ ਸੀਜ਼ਨ 'ਚ ਨਹੀਂ ਵੀ ਖੇਡਦੇ ਦਿਖਾਈ ਦਿੱਤੇ, ਜਿਹੜੇ ਕਿ ਤੁਹਾਡੇ ਬੈਸਟ ਪਲੇਅਰ ਆ ਉਹ ਇਸ ਖੇਡ ਮੁਕਾਬਲੇ ਤੇ ਪਹੁੰਚਣਗੇ ਤੇ ਖੇਡਣਗੇ। ਇੱਥੇ ਹਰੇਕ ਵਰਗ ਦੇ ਮੈਚ ਕਰਵਾਏ ਜਾਣੇ ਆ ਤੇ ਹਰੇਕ ਵਰਗ ਵਿੱਚ ਵੱਡੇ ਜਿਹੜੇ ਇਨਾਮ ਰੱਖੇ ਗਏ ਹਨ। ਇਹ ਬਹੁਤ ਵੱਡਾ ਤੇ ਸ਼ਾਨਦਾਰ ਕਬੱਡੀ ਕੱਪ ਹੋਣ ਵਾਲਾ ਹੈ ਜੀ। ਇੱਥੇ ਸੋਲਾਂ ਟੀਮਾਂ ਪੈਂਹਠ ਕਿੱਲੋ ਦੀਆਂ, ਸੋਲਾਂ ਟੀਮਾਂ ਪੰਤਾਲੀ ਕਿੱਲੋ 'ਚ, ਇੱਥੇ ਇਹਨਾਂ ਵਿੱਚ ਸੋਲਾਂ ਟੀਮਾਂ ਪਚਾਸੀ ਕਿੱਲੋ 'ਚ ਤਿੰਨ ਲੱਖ ਰੁਪਈਆ ਪਹਿਲਾ ਇਨਾਮ ਰੱਖਿਆ ਗਿਆ ਆ ਜੀ। ਤੇ ਅੱਠ ਆਲ ਓਪਨ ਦੀਆਂ ਟੀਮਾਂ ਜਿਹੜੀਆਂ ਖੇਡਣੀਆਂ, ਉੱਤੇ ਸੱਤ ਲੱਖ ਇਕਵੰਜਾ ਹਜ਼ਾਰ ਰੁਪਈਆ ਇਨਾਮ ਰੱਖਿਆ ਗਿਆ ਆ। ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਾ ਇਨਾਮ ਦਿੱਤੇ ਜਾਣੇ ਆ। ਇਹਦੇ ਵਿੱਚ ਤੁਹਾਨੂੰ ਬਾਹਰਲਾ ਅੰਤਰਰਾਸ਼ਟਰੀ ਜਿਹੜਾ ਪਲੇਅਰ ਆ ਜੈਰੋ ਵੀ ਖੇਡਦਾ ਦਿਖਾਈ ਦੇਵੇਗਾ। ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਸਿੰਘ ਜੀ ਵੀ ਇੱਥੇ ਵਿਸ਼ੇਸ਼ ਤੌਰ ਵਿੱਚ ਪਹੁੰਚ ਰਹੇ ਹਨ। ਪੈਂਹਠ ਕਿੱਲੋ ਦੇ ਵਰਗ ਦੇ ਵਿੱਚ ਇੱਕ ਲੱਖ ਰੁਪਈਆ, ਪਚਾਸੀ ਕਿੱਲੋ ਦੇ ਵਰਗ ਵਿੱਚ ਤਿੰਨ ਲੱਖ ਰੁਪਈਆ ਪਹਿਲਾ ਇਨਾਮ ਰੱਖਿਆ ਗਿਆ। ਇੰਟਰਨੈਸ਼ਨਲ ਵੂਮੈਨ ਮੈਚ ਵੀ ਹੋਣੇ ਆ, ਇੱਥੇ ਇੱਕ ਲੱਖ ਰੁਪਈਆ ਪਹਿਲਾ ਇਨਾਮ ਰੱਖਿਆ ਗਿਆ ਹੈ ਜੀ। ਚੱਲਦੇ ਮੈਚ ਵਿੱਚ ਰੇਡਾਂ ਤੇ ਜੱਫਿਆਂ ਦੇ ਵਿੱਚ ਟਰੈਕਟਰ, ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ ਚੌਦਾਂ ਅਪ੍ਰੈਲ ਨੂੰ ਹੋਵੇਗਾ ਜੀ। ਇਹ ਕਬੱਡੀ ਕੱਪ ਭੁਲੱਥ ਜ਼ਿਲ੍ਹਾ ਕਪੂਰਥਲਾ ਵਿੱਚ ਚੌਦਾਂ ਅਪ੍ਰੈਲ ਨੂੰ ਹੋਵੇਗਾ ਜੀ। ਇਹ ਜਿਹੜਾ ਪਲੇਅਰ ਜਿਹੜਾ ਮੈਚ ਆ, ਇਹ ਇਸ ਸੀਜ਼ਨ ਦਾ ਆਖਰੀ ਤੇ ਵੱਡਾ ਮੈਚ ਹੋਣ ਵਾਲਾ, ਰਿਕਾਰਡ ਤੋੜਨ ਵਾਲਾ ਮੈਚ ਹੋਣ ਵਾਲਾ। ਅਰਸ਼ ਚੋਲਾ ਸਾਹਿਬ, ਸ਼ੀਲੂ ਬਾਹੂ ਅਕਬਰ, ਗੁਰਵਿੰਦਰ ਘਾਂਗਾ, ਛੋਟਾ ਨਾਥ ਸਾਜੀ, ਇਹਦੇ ਵਿੱਚ ਇਹ ਆਲ ਓਪਨ ਦੇ ਜਿਹੜੇ ਪਲੇਅਰ ਖੇਡਣਗੇ। ਇਹਦੇ ਵਿੱਚ ਖੁਸ਼ੀ ਦੁੱਗਾ ਵੀ ਖੇਡਦਾ ਦਿਖਾਈ ਦੇਵੇਗਾ। ਸਪਾਂਸਰ ਮੋਹਨਵੀਰ ਬੱਲ ਵੱਲੋਂ ਇਹ ਵੱਡਾ ਉਪਰਾਲਾ ਆ ਜੀ। ਨਾਰਥ ਇੰਡੀਆ ਵਿੱਚ ਵੀ ਜਿਹੜੇ ਖੇਡ ਰਹੇ ਸੀ ਪਲੇਅਰ, ਉਹ ਵੀ ਇਹਦੇ ਵਿੱਚ ਖੇਡਦੇ ਦਿਖਾਈ ਦੇਣਗੇ ਆਲ ਓਪਨ ਦੇ ਵਿੱਚ। ਇਹਦੇ ਵਿੱਚ ਪਾਲਾ ਜਲਾਲਪੁਰੀਆ, ਦੁੱਲਾ, ਯਾਦਾ, ਲੱਡਾ ਬਲਪੁਰੀਆ, ਸ਼ਰਨਾ, ਕੁਲਵੀਰ ਜਟਾਣਾ, ਸ਼ਹਿਜ਼ਾਦ ਅਲੀ, ਫਰਿਆਦ ਅਲੀ, ਅੰਬਾ ਸੁਰ ਸਿੰਘ, ਅਰਸ਼ ਚੋਲਾ, ਮੱਖਣ ਮੱਖੀ, ਸੱਤੂ, ਖੁਸ਼ੀ ਦੁੱਗਾ, ਗੁਰਦਿੱਤਾ, ਪ੍ਰੀਤ, ਯਾਦਾ ਕੋਟਲੀ, ਗੁਰਵਿੰਦਰ ਘਾਂਗਾ, ਦੀਪ ਦਵਰਜੀ, ਮੰਨਾ, ਬੁਲਟ, ਮੰਗੀ ਅਤੇ ਸਣੀ। ਖਾਸ ਤੌਰ ਤੇ ਬਾਹਰੋਂ ਜਿਹੜਾ ਪਹੁੰਚਿਆ ਇੰਟਰਨੈਸ਼ਨਲ ਪਲੇਅਰ ਜੈਰੋ ਵੀ ਖੇਡਦਾ ਦਿਖਾਈ ਦੇਵੇਗਾ। ਜੱਗਾ ਚਿੱਟੀ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ ਜੀ। ਇਹ ਆਲ ਓਪਨ ਦੇ ਬੈਸਟ ਪਲੇਅਰ, ਜਿਹੜੇ ਕਿ ਮੰਨੇ ਪਰਮੰਨੇ ਚੋਟੀ ਦੇ ਪਲੇਅਰ ਇੱਥੇ ਖੇਡਦੇ ਦਿਖਾਈ ਦੇਣਗੇ। ਬਹੁਤ ਫਸਮਾ ਇਹ ਕਬੱਡੀ ਕੱਪ ਹੋਵੇਗਾ ਜੀ। ਇੱਥੇ ਬਹੁਤ ਵੱਡੇ ਤੇ ਸ਼ਾਨਦਾਰ ਇਨਾਮ ਵੀ ਰੱਖੇ ਗਏ ਹਨ। ਇਹ ਕਬੱਡੀ ਕੱਪ ਚੌਦਾਂ ਅਪ੍ਰੈਲ ਨੂੰ ਹੋਵੇਗਾ ਜੀ। ਧੰਨਵਾਦ।